ਬੀਕੇਯੂ ਚੜੂਨੀ ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਨੇ ਡੀਐਫਐਸਸੀ ਤੇ ਜੜ ਦਿੱਤਾ ਹੈ ਜ਼ੋਰਦਾਰ ਥੱਪੜ, ਜੰਨਾਟੇਦਾਰ ਥੱਪੜ ਜੀਆਂ ਜੜ ਦਿੱਤੀ ਹੈ ਇੱਕ ਚਪੇੜ। ਟਰਾਲੀ ਤੋਂ ਉਤਰਦੇ ਨੇ ਔਰ ਟਰਾਲੀ ਤੋਂ ਉਤਰਦਿਆਂ ਹੀ ਸਾਹਮਣੇ ਦੇਖਦੇ ਨੇ ਡੀਐਫਐਸਸੀ ਨੂੰ, ਪਾਰਾ ਇੰਨਾ ਹਾਈ ਹੋ ਜਾਂਦਾ, ਕੰਟਰੋਲ ਤੋਂ ਬਾਹਰ ਹੋ ਜਾਂਦਾ ਹੈ ਔਰ ਉਸੇ ਵੇਲੇ ਇੱਕ ਜ਼ੋਰਦਾਰ ਥੱਪੜ ਜੜ ਦਿੰਦੇ ਨੇ ਡੀਐਫਐਸਸੀ ਦੇ। ਜਿਵੇਂ ਹੀ ਉਹ ਥੱਪੜ ਅਚਾਨਕ ਇਹ ਥੱਪੜ ਵੱਜਦਾ ਹੈ ਤੇ ਡੀਐਫਐਸਸੀ ਤਾਂ ਸੁੰਨ ਹੋਣਾ ਹੀ ਸੀ ਔਰ ਪੁਲਿਸ ਤੁਰੰਤ ਹਰਕਤ ਦੇ ਵਿੱਚ ਆਉਂਦੀ ਹੈ ਔਰ ਉਸ ਸਮੇਂ ਬੀਕੇਯੂ ਦੇ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਨੂੰ ਹਿਰਾਸਤ 'ਚ ਲੈਂਦੀ ਹੈ, ਉਹਦੇ ਸਾਥੀਆਂ ਨੂੰ ਹਿਰਾਸਤ 'ਚ ਲੈਂਦੀ ਹੈ ਔਰ ਬੱਸ ਦੇ ਵਿੱਚ ਬਿਠਾ ਲੈਂਦੀ ਹੈ। ਪਰ ਇਸ ਦੇ ਦੌ- ਦੌਰਾਨ ਹੀ ਅਸੀਂ ਦੱਸ ਦਈਏ ਕਿ ਪਿਛਲੇ ਕਾਫੀ ਦਿਨਾਂ ਤੋਂ ਕਿਸਾਨ ਮੰਡੀਆਂ 'ਚ ਰੋਲ ਰਹੇ ਸੀ, ਹਰਿਆਣੇ ਦੀਆਂ ਮੰਡੀਆਂ 'ਚ ਰੋਲ ਰਹੇ ਸੀ। ਸੋ ਉਸ ਅਫਸਰ ਦੀ ਮਿਲੀ ਭਗਤ ਕਰਕੇ ਦੱਸ ਰਹੇ ਨੇ ਕਿ ਨਮੀ ਨੂੰ ਲੈ ਕੇ ਵਿਵਾਦ ਸੀ, ਝੋਨੇ ਦੀ ਅ, ਜਿਹੜੀ ਚੁਕਾਈ ਹੈ ਉਹ ਨਹੀਂ ਸੀ ਹੋ ਰਹੀ, ਕਿਸਾਨ ਪਰੇਸ਼ਾਨ ਹੋ ਰਹੇ ਸੀ, ਕਾਫੀ ਦਿਨ ਹੋ ਚੁੱਕੇ ਸੀ, ਜਿਸ ਨੂੰ ਲੈ ਕੇ ਅੱਜ ਚੜੂਨੀ ਦਾ ਪਾਰਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਰੋਸ ਸੀ, ਗੁੱਸੇ 'ਚ ਸੀ ਔਰ ਉੱਤਰਦਿਆਂ ਡੀਐਫਐਸਸੀ ਦੇ ਚਪੇੜ ਜੜ ਦਿੱਤੀ ਹੈ। ਸੋ ਇਸ ਵੇਲੇ ਪੁਲਿਸ ਹਰਕਤ 'ਚ ਆ ਚੁੱਕੀ ਹੈ। ਹਰਿਆਣੇ ਦੇ ਵਿੱਚ ਇਹ ਘਟਨਾ ਵਾਪਰੀ ਹੈ ਔਰ ਇਸ ਵੇਲੇ ਕਿਸਾਨਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਉਹਨਾਂ ਦੇ ਆਗੂ ਕਿਸਾਨਾਂ ਦੇ ਨਾਲ ਖੜ ਗਏ ਨੇ, ਪਰ ਚਪੇੜ ਕਾਂਡ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਗੁਰਨਾਮ ਸਿੰਘ ਚੜੂਨੀ ਦੇ ਹੱਕ ਦੇ ਵਿੱਚ ਨਿੱਤਰ ਆਈਆਂ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਗੁਰਨਾਮ ਸਿੰਘ ਚੜੂਨੀ ਨੂੰ ਡੀਐਫਐਸਸੀ ਦੇ ਜੜਿਆ ਇਹ ਥੱਪੜ ਮਹਿੰਗਾ ਪੈਂਦਾ ਹੈ, ਕੰਪਰੋਮਾਈਜ਼ ਹੁੰਦਾ ਹੈ, ਮਾਫੀ ਮੰਗ ਕੇ ਜਾਨ ਛਡਾਉਂਦੇ ਨੇ ਕਿ ਜਾਂ ਫਿਰ ਇੱਥੇ ਵੀ ਕਿਸਾਨਾਂ ਦੀ ਜਿੱਤ ਹੁੰਦੀ ਹੈ।